ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਅੱਜ ਦੇ ਵੱਡੇ kabaddi cup ਦੀ। ਤੁਹਾਨੂੰ ਦੱਸ ਦਈਏ ਕਿ ਅੱਜ ਕਈ ਥਾਵਾਂ ਤੇ ਵੱਡੇ kabaddi cup ਹੋਣੇ ਨੇ, ਪਰ ਇੱਕ kabaddi cup ਅਜਿਹਾ ਹੋਣ ਵਾਲਾ ਹੈ ਜਿਸ ਦੀ ਕਿ ਪੂਰੀ ਦੁਨੀਆ ਨੂੰ ਉਡੀਕ ਸੀ। ਤੁਹਾਨੂੰ ਦੱਸ ਦਈਏ ਕਿ ਅੱਜ dehdna ਦੇ ਵਿੱਚ ਵੱਡਾ kabaddi cup ਹੋਣ ਲੱਗ ਰਿਹਾ ਹੈ, ਜਿੱਥੇ ਕਿ ਬਹੁਤ ਤਕੜੇ ਤਕੜੇ ਪਲੇਅਰ ਆਉਣਗੇ। ਜਿਨ੍ਹਾਂ ਜਿਨ੍ਹਾਂ ਪਲੇਅਰਾਂ ਦੇ ਤੁਸੀਂ ਨਾਮ ਜਾਣਦੇ ਹੋ, ਉੱਥੇ ਹਰ ਇੱਕ ਪਲੇਅਰ ਤੁਹਾਨੂੰ ਦੇਖਣ ਨੂੰ ਮਿਲ ਜਾਏਗਾ। ਅੱਜ 19 ਮਾਰਚ dehdna ਦੇ kabaddi cup ਦਾ ਲਾਸਟ ਦਿਨ ਹੈ, ਜਿੱਥੇ ਕਿ ਵੱਡੀਆਂ ਟੀਮਾਂ ਦੇ ਵੱਡੇ ਮੈਚ ਹੋਣ ਵਾਲੇ ਨੇ। ਤੁਹਾਨੂੰ ਦੱਸ ਦਈਏ ਕਿ ਸ਼ੀਲੂ ਅਤੇ ਸੁਲਤਾਨ ਅੱਜ ਇਕੱਠੇ ਖੇਡਣਗੇ ਅਤੇ ਸ਼ਕਰਪੁਰ ਦੇ ਵਿੱਚ ਬੁਲਟ ਖੀਰਾਂ ਵਾਲੀਆ ਵੀ ਖੇਡੇਗਾ ਅਤੇ ਨਾਲ ਹੀ ਦੱਸਿਆ ਜਾ ਰਿਹਾ ਕਿ ਜੱਗੂ ਹਾਕਮ ਵਾਲੀਆ ਵੀ ਆਵੇਗਾ। ਜੇਕਰ ਆਪਾਂ ਟੀਮਾਂ ਦੀ ਗੱਲ ਕਰੀਏ ਤਾਂ ਤੁਹਾਨੂੰ ਦੱਸ ਦਈਏ ਕਿ ਆਜ਼ਾਦ ਕਬੱਡੀ ਕਲੱਬ ਸ਼ਕਰਪੁਰ, ਦਿੜਬਾ ਮੰਡੀ, ਬਿੱਟੂ ਭੋਲੇਵਾਲ ਹਰਿਆਣਾ, ਬਾਬਾ ਸਿੰਘ ਕਲੱਬ ਮਾਝਾ, ਸਰਹਾਲਾ ਰਣੂਆ ਸ਼ਕਰਪੁਰ ਅਤੇ ਹੋਰ ਵੀ ਕਈ ਟੀਮਾਂ ਅੱਜ ਆਉਣ ਵਾਲੀਆਂ ਹਨ। ਅਤੇ ਜੇਕਰ ਆਪਾਂ ਗੱਲ ਕਰੀਏ ਇਸ ਕੱਪ ਦੇ ਇਨਾਮ ਬਾਰੇ ਤਾਂ ਤੁਹਾਨੂੰ ਦੱਸ ਦਈਏ ਕਿ ਇਸ ਕੱਪ ਦਾ ਪਹਿਲਾ ਇਨਾਮ 2 ਲੱਖ ਹੈ ਅਤੇ ਦੂਸਰਾ ਇਨਾਮ 1.5 ਲੱਖ ਹੈ ਅਤੇ ਨਾਲ ਹੀ ਬੈਸਟ ਰੇਡਰ ਤੇ ਜਾਫੀ ਨੂੰ ਸਕਾਰਪੀਓ ਗੱਡੀਆਂ ਦਿੱਤੀਆਂ ਜਾਣਗੀਆਂ। ਇਸ ਤਰ੍ਹਾਂ ਅੱਜ dehdna ਦੇ kabaddi cup ਤੇ ਵੱਡੀਆਂ ਰੌਣਕਾਂ ਲੱਗਣ ਵਾਲੀਆਂ ਹਨ ਅਤੇ ਵੱਡੇ ਇਨਾਮ ਵੀ ਦਿੱਤੇ ਜਾਣਗੇ। ਜੇਕਰ ਦੋਸਤੋ ਤੁਸੀਂ ਹਰ ਰੋਜ਼ ਦੇ ਕਬੱਡੀ ਕੱਪਾਂ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।